ਉਹ ਜਦੋਂ MLA ਖਲੋਤਾ ਤੇ ਉਹਦਾ ਭਾਸ਼ਣ ਵੀ ਇਹ ਪਸੰਦ ਨਹੀਂ ਕਰਦਾ। ਇੱਕ ਪੜ੍ਹੇ ਲਿਖੇ ਦਾ ਸੁਲਝੇ ਦਾ ਬੰਦਾ ਆਖਾ ਕੱਢੀ ਚੰਗਾੜੇ ਦੇ, ਕੱਢੀ ਲਾਟਾਂ, ਕਿਹੜੀਆਂ ਲਾਟਾਂ ਕੱਢਾ ਦਾ, ਉਹਦੀ ਹੱਡੀਆਂ ਖਰਸੋਂ ਦੀਆਂ ਹੱਡੀਆਂ ਲਾਟਾਂ ਨਿਕਲਦੀਆਂ ਨੇ।
ਲਾਟਾਂ ਨਿਕਲਦੀ, ਪਾਣੀ ਨਹੀਂ ਆਇਆ, ਬੱਤੀ ਵੀ ਬੱਤੀ ਵੀ ਨਹੀਂ ਆਇਆ, ਪਾਣੀ ਵੀ ਨਹੀਂ।
ਤੀਹ ਵਾਰੀ ਆਖਿਆ ਨਹਿਰਾਂ 'ਚ ਪਾਣੀ ਨਹੀਂ, ਕਦੇ ਉਹ ਗਰਾਂ ਦੇ ਲੋਕਾਂ ਦੀ ਦਾਸਤਾਨ ਸੁਣਨ ਨਹੀਂ ਆਇਆ, ਕਦੇ ਦੱਸੀ ਜਿਹੜਾ ਇੱਕ ਵਾਰ ਵੀ ਆਇਆ ਕੋਹਾ ਗਰਾਂ ਦੇ ਵਿੱਚ, ਪੰਜੀਆਂ ਗਰਾਂ 'ਚ ਇੱਧਰ ਤੇ ਦੱਸੋ ਭਾਈ। ਐਗਰੀਕਲਚਰ ਕਿਸਾਨ ਨੇ ਜਿਹੜੇ ਇੱਕ ਸੈਂਟਰਲ ਗਵਰਨਮੈਂਟ ਵੀ ਕਰਲਾ ਦੀ ਹੈ ਕਿ ਕਿਸਾਨਾਂ ਦੀ ਸੁਵਿਧਾ ਦਿਓ।
ਪਾਣੀ ਜ਼ਿਆਦਾ ਉਹ ਆਇਆ ਬੰਦਾ।
ਐਗਰੀਕਲਚਰ ਦਾ ਜਿੰਨਾ ਵੀ ਦਰਦ ਮਾਰਾ ਨਾ, ਉਹ ਸਾਰਾ ਪਾਣੀਆਂ ਪਰ ਹੈ, ਕਿਆ ਉਹ ਨਹਿਰਾਂ ਪਰ ਹੈ, ਕਿਆ ਉਹ ਬੰਬੀਆਂ ਪਰ ਹੈ, ਚਾਹੇ ਬਿਜਲੀ ਮਿਲੇ ਚਾਹੇ ਨਹਿਰ 'ਚ ਪਾਣੀ ਮਿਲੇ।
ਠੀਕ ਹੈ, ਠੀਕ ਹੈ। ਉਹ ਰੁਕੋ ਇੱਕ ਮਿੰਟ।
ਨਾ ਨਹਿਰ 'ਚ ਪਾਣੀ ਹੈ ਤੇ ਨਾ ਬਿਜਲੀ ਹੈ, ਸਮੱਸਿਆ ਦੋਨੇ ਦਾ। ਤੇ ਦੱਸੋ ਭਾਈ ਤੁਹਾਡੀ ਸਮੱਸਿਆ ਕੀ ਹੈ? ਉਸਲੇ ਪਹਿਲੇ ਆਖਦਾ ਮੈਂ Laatan ਕੱਢ, ਚੰਗਾੜੇ ਕੱਢੀ ਦੇਂਗ, ਅੱਖਾਂ ਮਾਰਦਾ ਈ, ਅੱਖਾਂ ਮਾਰਦਾ ਈ, ਅੱਖਾਂ ਮਾਰਦਾ ਈ, ਅੱਖਾਂ ਮਾਰਦਾ ਈ, ਅੱਖਾਂ ਮਾਰਦਾ ਈ। ਲੋਕੀ ਥੱਲੇ ਪ੍ਰਮੂਹਾਂ ਕन्नै होर गल्ल करदा, थल्लै सारे करांदा मैं जाओ। इक दिन बार्डर दा डैपुटेशन आया अड्डे उप्पर, आखा महाराज साढ़े पानी निं पुजदा, इद्धर आओ ओए मैह्कमे आह्ले इद्धर आओ। उ'नें इ'यां करी छड्डेआ, इद्धर आओ इद्धर आओ। ओह् कोल आए ते थल्लै मैह्कमे आह्ले सारे कराओ, जाओ जाओ ओए पानी पुज्जना चाहिदा। थल्लै आखा जाओ जाओ घरै गी।
ਗੱਡੀ ਲੈਣਾ ਸਾਨੂੰ।
एह् MLA दी हालत ऐ। गलती सारे में इस MLA इक बुजदल, कमजोर और नकम्मा MLA आखूं। आखने पर केह् करदा, जिसलै आखो महाराज एह् गल्ल ऐ, अक्ख मारी ओड़दा बंदे गी। जेह्ड़े डिपार्टमेंट बंदे उ'नें अक्ख मारियै थल्लै सारा कहदा जाओ जाओ।
AAPSI SAANJH TV ਤੇ ਇੱਕ ਵਾਰ ਫਿਰ ਤੋਂ ਮੈਂ ਤਜਿੰਦਰਪਾਲ ਸਿੰਘ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਹਾਂ ਇੱਕ ਹੋਰ ਨਵੀਂ ਖਬਰ ਲੈ ਕੇ। ਔਰ ਅੱਜ ਸਵੇਰ ਤੋਂ ਇੱਕ ਖਬਰ ਜਿਹੜੀ ਹੈ ਉਹ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੀ ਹੈ। ਬਾਰਡਰ ਇਲਾਕਾ ਜਿਹੜਾ ਸੀਗਾ ਆਰਸਪੁਰਾ ਦਾ ਅਰਨੀਆ, ਅਰਨੀਆ ਤੋਂ ਜਿਹੜਾ ਕਿ ਬਿਸ਼ਨਾਹ ਦੀ ਜਿਹੜੀ ਵਿਧਾਨ ਸਭਾ ਆ ਉਹਦੇ ਇਲਾਕੇ ਵਿੱਚ ਪੈਂਦਾ ਹੈ, ਉਹਦੇ ਖਾਤੇ ਦੇ ਵਿੱਚ ਪੈਂਦਾ ਹੈ। ਉਸ ਖਾਤੇ ਦੇ ਕਿਸਾਨਾਂ ਨੇ ਇੱਕ ਬਿਆਨ ਦਿੱਤਾ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਨਾ ਤਾਂ ਬਿਜਲੀ ਹੈ ਨਾ ਤਾਂ ਪਾਣੀ ਹੈ। ਪਰ ਮੇਰਾ ਟਾਈਟਲ ਤੁਸੀਂ ਜਿਵੇਂ ਪੜ੍ਹ ਲਿਆ ਹੋਵੇ, ਮੈਂ ਪੂਰੀ ਜੋ ਤੁਸੀਂ ਵੀਡੀਓ ਸਟਾਰਟਿੰਗ ਦੇ ਵਿੱਚ ਸ਼ਾਰਟਸ ਦੇਖੇ ਨੇ, ਇਹ ਪੂਰੀ ਤਿੰਨ ਮਿੰਟ ਦੀ ਵੀਡੀਓ ਹੈ। ਇਹ ਤਿੰਨ ਮਿੰਟ ਦੀ ਵੀਡੀਓ ਸੁਰੇਸ਼ ਕੁਮਾਰ ਨਾਂ ਦੇ ਵਿਅਕਤੀ ਨੇ ਇਹ ਆਪਣਾ ਬਿਆਨ ਜੋ ਦਿੱਤਾ ਹੈ, ਉਹ MLA ਜੋ ਉਸ ਇਲਾਕੇ ਦਾ MLA, Bishnah Vidhan Sabha ਦਾ MLA ਜਿਹੜੇ ਨੇ, ਉਹ ਉਹਨਾਂ ਦੇ ਬਾਰੇ 'ਚ ਕਾਫੀ ਗੱਲਾਂ ਕਹੀਆਂ ਨੇ। ਖੈਰ, ਬਿਜਲੀ ਪਾਣੀ ਦੀ ਕਿੱਲਤ, ਪਾਣੀ ਜਿਹੜਾ ਕਿ ਨਹਿਰ ਦੇ ਥਰੂ ਜਾਂਦਾ ਹੈ, ਰਣਬੀਰ ਕਨਾਲ ਦੇ ਥਰੂ, ਉਹ ਪਾਣੀ ਉੱਥੇ ਨਹੀਂ ਪਹੁੰਚ ਰਿਹਾ, ਜਿਹਦੀ ਉਹਨਾਂ ਲੋਕਾਂ ਨੂੰ, ਕਿਸਾਨਾਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ। ਉਸ ਤੋਂ ਬਾਅਦ ਜੇ ਦੇਖਿਆ ਜਾਵੇ ਤਾਂ ਉੱਥੇ ਉਹ ਕਹਿੰਦੇ ਨੇ ਕਿ ਬਿਜਲੀ ਦੇ ਬਹੁਤ ਜ਼ਿਆਦਾ ਕੱਟ ਨੇ, ਉਹਨਾਂ ਦੀਆਂ ਮੋਟਰਾਂ ਵੀ ਨਹੀਂ ਚੱਲਦੀਆਂ, ਬਿੱਲ ਵੀ ਉਹ ਪੂਰੇ ਭਰਦੇ ਨੇ, ਪਰ ਫਿਰ ਵੀ ਉਹਨਾਂ ਦੇ ਜਿਹੜੇ ਖੇਤ ਨੇ ਉਹ ਸੁੱਕੇ ਦੇ ਸੁੱਕੇ ਹੀ ਰਹਿ ਜਾਂਦੇ ਨੇ। ਸੁਰੇਸ਼ ਕੁਮਾਰ ਨੇ ਤਿੰਨ ਮਿੰਟ ਦੀ ਵੀਡੀਓ ਦੇ ਵਿੱਚ ਬਹੁਤ ਸਾਰੀਆਂ ਗਹਿਰੀਆਂ ਗੱਲਾਂ ਕਹੀਆਂ ਨੇ।
ਟਾਈਟਲ ਵੀਡੀਓ ਦਾ ਤੁਹਾਨੂੰ ਲੱਗਿਆ ਹੋਣਾ ਇੱਕ ਮਜ਼ਾਕ, ਲੇਕਿਨ ਇਸੇ ਮਜ਼ਾਕ ਮਜ਼ਾਕ ਦੇ ਵਿੱਚ ਜੋ ਉਸ ਸੁਰੇਸ਼ ਕੁਮਾਰ ਨੇ ਜੋ ਗੱਲਾਂ ਕਹੀਆਂ, ਉਹ ਗੱਲਾਂ ਸੁਣਨ ਵਾਲੀਆਂ ਨੇ। ਪੂਰੀ ਵੀਡੀਓ ਵੀ ਤੁਹਾਨੂੰ ਦਿਖਾਉਂਦੇ ਆ ਔਰ ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਕਿਉਂ ਇਹ ਗੱਲ ਸੁਰੇਸ਼ ਕੁਮਾਰ ਨੇ ਕਹੀ ਕਿ ਐਮਐਲਏ ਅੱਖ ਮਾਰਦਾ ਹੈ, ਅੱਖ ਮਾਰਦਾ ਹੈ ਔਰ ਇਸ਼ਾਰਾ ਕਰਕੇ ਕਿਵੇਂ ਉਹ ਆਪਣੇ ਕੰਮ ਜਿਹੜੇ ਨੇ, ਆਪਣੀ ਗੱਲ ਜਿਹੜੀ ਹੈ ਦੂਜੇ ਬੰਦੇ ਤੱਕ ਇਸ਼ਾਰਿਆਂ ਦੇ ਵਿੱਚ ਪਹੁੰਚਾ ਦਿੰਦਾ ਹੈ। ਔਰ ਸਭ ਤੋਂ ਵੱਡੀ ਗੱਲ, ਝਿਗਾੜੇ ਕੱਢ ਦਿਆਂਗੇ ਜਾਂ ਲਾਟਾਂ ਬਾਲ ਦਿਆਂਗੇ। ਉਹ ਸੁਰੇਸ਼ ਕੁਮਾਰ ਦੀ ਇਸ ਸਾਰੀ ਗੱਲ ਨੂੰ ਸੁਣਨ ਤੋਂ ਬਾਅਦ ਤਾਂ ਲੱਗਦਾ ਕੁਝ ਇਸ ਤਰ੍ਹਾਂ ਹੀ ਹੈ ਕਿ ਚਿੰਗਾੜੇ ਤਾਂ ਨਿਕਲ ਗਏ, ਲਾਟਾਂ ਵੀ ਨਿਕਲ ਗਈਆਂ। ਲਾਟਾਂ ਲਾਈਟਾਂ ਹੀ ਕਹਿੰਦੇ ਆ ਇੱਥੇ ਦੀ ਦੇਸੀ ਭਾਸ਼ਾ ਦੇ ਵਿੱਚ। ਤਾਂ ਹੁਣ ਸੁਰੇਸ਼ ਕੁਮਾਰ ਦੀ ਗੱਲ ਨੂੰ ਜਰਾ ਗੌਰ ਨਾਲ ਸੁਣਨ Bishnah ਵਿਧਾਨ ਸਭਾ ਦੇ ਜਿਹੜੇ ਐਮਐਲਏ ਨੇ, ਉਹਨਾਂ ਨੂੰ ਇਹ ਸੁਣਨਾ ਪਏਗਾ ਔਰ ਸੁਣ ਕੇ ਇਹਦਾ ਜਵਾਬ ਜਿਹੜਾ ਆ ਕੰਮ ਕਰਕੇ ਜਾਂ ਫਿਰ ਮੂੰਹੋਂ ਜਿਸ ਤਰੀਕੇ ਦੇ ਨਾਲ ਉਹ ਠੀਕ ਸਮਝਣ, ਉਹ ਜ਼ਰੂਰ ਦੇਣ। ਆਓ ਸੁਣਦੇ ਹਾਂ ਪੂਰੀ ਵੀਡੀਓ।
ਮੇਰਾ ਨਾਮ ਸੁਰੇਸ਼ ਕੁਮਾਰ ਹੈ। ਕੱਲ੍ਹ ਇੱਕ ਜਿਹੜਾ ਨਿੱਕਾ ਜਿਹਾ ਇਸ਼ੂ ਬਣਿਆ ਸੁਹਾਗਪੁਰ ਤੇ ਕਲੋਨੀ, ਇੱਕ ਗ੍ਰਾਂ ਸੁਹਾਗਪੁਰ ਕਲੋਨੀ, ਇਹ ਕੋਈ ਬੜਾ ਵੱਡਾ ਇਸ਼ੂ ਨਹੀਂ ਹੈ।
ਹੂੰ ਹੂੰ
ਇਸ਼ੂ ਹੈ ਸਾਰਾ ਬਿਜਲੀ ਦਾ। ਉਹ ਆਖਦੇ ਸਾਡੀ ਬਿਜਲੀ ਉਹਨੇ ਕੱਟੀ ਦੀ, ਆਖਦੇ ਉਹਨੇ ਕੱਟੀ ਦੀ, ਮੈਂ ਕੋਈ ਉਹ ਨਹੀਂ ਹੈ। ਜਿੰਨਾ ਸਾਡਾ ਸਟਰਗਲ ਇੱਥੇ ਕੀਤਾ ਹੈ, ਆਪੇ ਵਿੱਚ ਇੱਕ ਦੂਏ ਦਾ ਐਲੀਗੇਸ਼ਨ ਲਾ ਦੇ, ਉਹਦੇ ਉੱਪਰ ਲਾ ਦਾ, ਉਹਦੇ ਉੱਪਰ ਲਾ ਦਾ। ਇਹਦੇ ਬਦਲੇ ਸਾਡੇ ਐਮਐਲਏ ਕੀ ਐਮਐਲਏ ਕੱਢਾ ਦਾ ਚਿੰਗਾੜੇ।
ਹੂੰ ਹਾਂ।
ਉਹ ਜਦੋਂ ਐਮਐਲਏ ਖਲੋਤਾ ਤੇ ਉਹਦਾ ਭਾਸ਼ਣ ਵੀ ਇਹ ਪਸੰਦ ਨਹੀਂ ਕਰਦਾ। ਇੱਕ ਪੜ੍ਹੇ ਲਿਖੇ ਦਾ ਸੁਲਝੇ ਦਾ ਬੰਦਾ ਆਖਾ ਕੱਢੀ ਚੰਗਾੜੇ ਦੇ, ਕੱਢੀ ਲਾਟਾਂ, ਕਿਹੜੀਆਂ ਲਾਟਾਂ ਕੱਢਾ ਦਾ? ਉਹਦੀ ਹੱਡੀਆਂ ਕੜਸਵਾ ਦੀਆਂ ਜਿਹੜੀਆਂ ਲਾਟਾਂ ਨਿਕਲਦੀਆਂ ਨੇ।
ਲਾਟਾਂ ਨਿਕਲਦੀ, ਪਾਣੀ ਨਹੀਂ ਨਹਿਰਾ, ਬੱਤੀ ਵੀ ਪਾਣੀ, ਬੱਤੀ ਵੀ ਨਹੀਂ ਨਹਿਰ, ਪਾਣੀ ਵੀ ਨਹੀਂ।
ਤੀਹ ਵਾਰੀ ਆਖਿਆ ਨਹਿਰਾਂ 'ਚ ਪਾਣੀ ਨਹੀਂ। ਕਦੇ ਉਹ ਗਰਾਂ ਦੇ ਲੋਕਾਂ ਦੀ ਦਾਸਤਾਨ ਸੁਣਨ ਨਹੀਂ ਆਇਆ। ਕਦੇ ਦੱਸੀ ਜਿਹੜਾ ਇੱਕ ਵਾਰ ਵੀ ਆਇਆ ਕੋਹਾ ਗਰਾਂ ਦੇ ਵਿੱਚ, ਪੰਜੀਆਂ ਗਰਾਂ 'ਚ ਇੱਧਰ, ਮੈਂ ਦੱਸੋ ਭਾਈ ਤੁਹਾਡੀ ਸਮੱਸਿਆ ਕੀ ਹੈ? ਉਸਲੇ ਪਹਿਲੇ ਆਖਦਾ ਮੈਂ Laatan Kad Chingare ਕੱਢੀ ਦੇ, ਅੱਖਾਂ ਮਾਰਦਾ ਈ ਲੋਕੀ ਥੱਲੇ ਉੱਪਰਾਂ ਮੂੰਹਾਂ ਕੰਨੇ ਹੋਰ ਗੱਲ ਕਰਦਾ, ਥੱਲੇ ਸਾਰੇ ਕਰਾਂਦਾ ਮੈਂ ਜਾਓ। ਇੱਕ ਦਿਨ ਬਾਰਡਰ ਦਾ ਡੈਪੂਟੇਸ਼ਨ ਆਇਆ ਅੱਡੇ ਉੱਪਰ, ਅੱਖਾਂ ਮਾਰਾ, ਸਾਡਾ ਪਾਣੀ ਨਹੀਂ ਪੁੱਜਦਾ। ਇੱਧਰ ਆਓ ਓਏ, ਮੈਂ ਕਹਿੰਦਾ ਇੱਧਰ ਆਓ। ਉਹਨੇ ਇਹ ਕਰੀ ਛੱਡੇ, ਇੱਧਰ ਆਓ, ਇੱਧਰ ਆਓ। ਉਹ ਕੋਲ ਆਏ ਤੇ ਥੱਲੇ ਮੈਂ ਕਿਹਾ ਵਾਲੇ ਸਾਰੇ ਕਰਾਓ, ਜਾਓ ਜਾਓ ਓਏ, ਪਾਣੀ ਪੁੱਜਣਾ ਚਾਹੀਦਾ। ਥੱਲੇ ਆਖਾ ਜਾਓ ਜਾਓ ਘਰੇ।
ਇਹ ਗੱਡੀ ਲੈਣਾ ਸਾਨੂੰ।
ਇਹ ਐਮਐਲਏ ਦੀ ਹਾਲਤ ਹੈ। ਬੜਾ ਪੈਸਾ ਆਇਆ, ਬੜਾ ਫੰਡ ਹੈ ਇਹਦਾ। ਜਿੰਨਾ ਵੀ ਫੰਡ ਆਇਆ ਉਸੀ ਕਦੇ ਡਿਟੇਲ ਚ ਪੁੱਛਿਆ ਜਾ ਕਿ ਬਾਰਡਰ ਬੈਲਟ ਦੇ ਵਿੱਚ ਕਿੰਨਾ ਪੈਸਾ ਲਾਇਆ ਤੂੰ, ਕਿੰਨੇ ਕਰੋੜ ਰੁਪਇਆ ਲਾਇਆ ਜਿਹੜਾ ਤੇਰੇ ਕੋਲ ਆਇਆ, ਉਹ ਤੂੰ ਇਹ ਆਪਣੇ ਕੋਲ ਲੱਭਾ ਦੇ।
ਸਰ, ਕੁਛ ਦਿਨ ਅਸੀਂ ਪਹਿਲੇ ਪ੍ਰਸ਼ਨ ਕੀਤਾ ਕਿ ਸਰ, ਕਿਸਾਨ ਨੂੰ ਜਿਹੜਾ ਜ਼ਰੂਰਤ ਹੈ ਪਾਣੀ ਦੀ, ਪਹਿਲੇ ਤੁਸੀਂ ਅਗਰ ਟੈਲੈਂਟ ਤੱਕ ਪਾਣੀ ਪਹੁੰਚਾਇਆ ਹੈ, ਲੇਕਿਨ ਹੁਣ ਜ਼ਰੂਰਤ ਹੀ ਕਿਸਾਨਾਂ ਦੀ ਪਾਣੀ ਦੀ।
ਪਾਣੀ ਦੀ।
ਹਾਂ,
ਐਗਰੀਕਲਚਰ ਦਾ ਦਰਦ ਮਾਰਾ ਕਹਿੰਦੇ ਪਰ ਸਾਰਾ ਨਹਿਰ ਪਰ।
ਨਹਿਰ ਉੱਪਰ।
ਮਹੀਨਾ
ਐਗਰੀਕਲਚਰ ਕਿਸਾਨ ਨੇ ਜਿਹੜੇ ਇੱਕ ਸੈਂਟਰ ਗਵਰਨਮੈਂਟ ਵੀ ਕਰ ਲਾ ਦੀ ਹੈ ਕਿ ਕਿਸਾਨਾਂ ਦੀ ਸੁਵਿਧਾ ਦਿਓ। ਐਗਰੀਕਲਚਰ ਦਾ ਜਿੰਨਾ ਵੀ ਦਰਦ ਮਾਰਾ ਨਾ, ਉਹ ਸਾਰਾ ਪਾਣੀਆਂ ਪਰ ਹੈ। ਕਿਆ ਉਹ ਨਹਿਰਾਂ ਪਰ ਹੈ, ਕਿਆ ਉਹ ਬੰਬੀਆਂ ਪਰ ਹੈ। ਚਾਹੇ ਬਿਜਲੀ ਮਿਲੇ ਚਾਹੇ ਨਹਿਰ 'ਚ ਪਾਣੀ ਮਿਲੇ। ਨਾ ਨਹਿਰ 'ਚ ਪਾਣੀ ਹੈ ਤੇ ਨਾ ਬਿਜਲੀ ਹੈ। ਸਮੱਸਿਆ ਦੋਨੇ ਦਾ ਹੈ। ਜ਼ਿਮੀਂਦਾਰਾਂ ਬੱਤੀ ਚਾਹੀਦੀ ਤੇ ਮੀਡੀਆ ਦਾ ਸਾਰੇ ਬੱਤੀ ਚਾਹੀਦੀ, ਘਰ ਦੇ ਪੱਖੇ ਵੀ ਚੱਲਣੇ ਆ, ਗਰੀਬ ਲੋਕ ਹਰ ਇੱਕ ਹੀ ਪਾਣੀ ਚਾਹੀਦਾ, ਬੱਤੀ ਵੀ ਚਾਹੀਦੀ। ਲੇਕਿਨ ਗਲਤੀ ਸਾਰੇ ਮੇ ਇਸ ਐਮਐਲਏ ਇੱਕ ਬੁਜ਼ਦਲ, ਕਮਜ਼ੋਰ ਔਰ ਨਿਕੰਮਾ ਐਮਐਲਏ ਆਖਣ ਆਖਣੇ ਪਰ ਕੀ ਕਰਦਾ? ਜੋ ਆਖੋ ਬਾਹਰ ਇਹ ਗੱਲ ਹੈ, ਅੱਖ ਮਾਰੀ ਉਹਦਾ ਬੰਦੇ ਜਿਹੜੇ ਡਿਪਾਰਟਮੈਂਟ ਬੰਦੇ ਨੇ ਅੱਖ ਮਾਰੀ ਥੱਲੇ, ਸਾਰਾ ਕਹਿੰਦਾ ਜਾਓ ਜਾਓ। ਕਿਹੜੇ ਚੰਗਾੜੇ ਕੱਢਦਾ? ਇਹਦੀਆਂ ਹੱਡੀਆਂ ਕਰਸੂਆ ਦੀਆਂ ਨੇ, ਕੋਈ ਅੱਡੀ ਕਸੀਰ ਦਾ ਜਿਹੜਾ ਇਹਦੇ ਚੰਗਾੜੇ ਨਿਕਲਣ ਨੇ। ਇਸੀ ਲੱਭਾ ਪਏ ਇਲਾਕੇ ਦੀਆਂ ਲੋਕਾਂ ਦੀਆਂ ਸਮੱਸਿਆ ਸੁਣਨੀਆਂ ਨੇ। ਕਿਹੜੇ ਚੰਗਾੜੇ ਕੱਢਾ ਦਾ, ਕਿਹੜੀਆਂ ਲਾਟਾਂ ਕੱਢਾ ਦਾ ਇਹ? ਇਹ ਤੇ ਐਮਐਲਏ ਸ਼ੋਭਾ ਨਹੀਂ ਦਿੰਦੇ ਇਹ ਸ਼ਬਦ। ਇਹ ਜਿਵੇਂ ਲਾਟਾਂ ਕੱਢ ਦੇਂ, ਚੰਗਾੜੇ ਕੱਢ ਦੇਂ, ਦੇਖੋ ਕੀ ਕਰਨਾ। ਅਸੈਂਬਲੀ ਦੇ ਵਿੱਚ ਕਦੇ ਸਾਰੇ ਕੋਲ ਪਿੱਛੇ ਹੁੰਦਾ, ਕਦੇ ਆਪਣੇ ਪਿੱਛੇ, ਇਹ ਬੋਲਣੇ ਨਹੀਂ ਆਉਂਦਾ।
ਸਰ, ਆਖਣ ਦਾ ਮਤਲਬ ਕਿ ਕਿਸ ਕਿਸਾਨ ਇਸ ਵਕਤ ਜ਼ਰੂਰਤ ਹੈ ਪਾਣੀ ਔਰ ਬਿਜਲੀ ਦੀ, ਲੇਕਿਨ ਨਾ
ਪਾਣੀ ਔਰ ਬਿਜਲੀ ਦੀ, ਲੇਕਿਨ ਬਦੌਲਤ ਕਿਸ ਦੀ ਬਦੌਲਤ ਨਹੀਂ ਹੋਇਆ ਇਹ? ਐਮਐਲਏ ਬਦੌਲਤ ਨਹੀਂ ਆਦਾ, ਮੈਂ ਤਾਂ ਉਹਦੇ ਬਾਰੇ ਕਰ ਲਾ ਐਮਐਲਏ ਬਦੌਲਤ ਨਹੀਂ ਆਦਾ।
ਗੱਡੀ ਸਾਰ ਲੱਗੀ।
ਕਿਸਾਨਾਂ ਹੀ, ਸਾਡੇ ਬਾਰਡਰ ਦੇ ਲੋਕਾਂ ਹੀ, ਸਾਡੇ ਗ੍ਰਾਂ 'ਚ ਸਾਨੂੰ ਚਾਹੀਦਾ ਪਾਣੀ ਤੇ ਬੱਤੀ।
ਹੂੰ।
ਇਸ ਤੋਂ ਜ਼ਿਆਦਾ ਵੀ ਉਹਦਾ ਕੋਈ ਬੈਰੀ ਨਹੀਂ ਹੈ। ਅਗਰ ਉਹ ਅੱਜ ਪਾਰਟੀ ਦੇ ਵਿੱਚ ਆਇਆ ਹੈ, ਮੇਰੇ ਫਾਦਰ ਸਾਹਿਬ ਉੱਨੀ ਸੌ ਬਵੰਜਾ ਤਰਵੰਜਾ ਅੰਦੋਲਨ ਚ ਜੇਲ੍ਹ ਚ ਰਹੇ। ਮੈਂ ਅਸਾਂ ਉਹਦੇ ਸੰਗ ਪਰਿਵਾਰ ਕੰਨੇ ਬੀਜੇਪੀ ਕੰਨੇ ਜੁੜੇ ਦੇ ਆ। ਅੱਜ ਆਣੀਏ ਚੰਗਾੜੇ ਕੱਢਣਗਾ, ਮੈਂ ਪਾਰਟੀ ਦੀ ਤਰਫਾ ਉਹਦਾ ਵਿਰੋਧ ਹੀ ਕਰਾ ਦਾ, ਉਸ ਸ਼ਖਸ ਜੀ ਭਗਤ ਦਾ ਵਿਰੋਧ ਕਰਾ ਦਾ, ਕਿਉਂਕਿ ਉਹਨੇ ਕਦੇ ਲੋਕਾਂ ਦੀ ਕਹਾਣੀ ਆਪਣੀ ਦਾਸਤਾਨ ਬਣੀ ਪੁੱਛੀ। ਜੈ ਹਿੰਦ, ਜੈ ਭਾਰਤ।